ਅੱਜ ਦੀ ਵੀਡੀਓ ਵਿੱਚ ਬਾਈ ਦੋ ਗਾਵਾਂ ਦੀ ਵੀਡੀਓ ਬਣਾਈ ਆ, ਦੋਨੇ ਟੌਪ ਦੀਆਂ ਨੇ ਬਾਈ। ਤੇ ਪਹਿਲੇ ਨੰਬਰ ਵਾਲੀ ਵੈੜ ਬਾਈ ਕਦੋਂ ਸੂਈ ਆ ਇਹ?
ਇਹ ਡਾਕਟਰ ਕੱਲ ਸੂਈ ਹੈਗੀ।
ਬੱਚਾ ਕੀ
ਬੱਚਾ ਇਹਨੇ ਬੱਚਾ ਦਿੱਤਾ ਡਾਕਟਰ ਬੱਚਾ।
ਹੂੰ।
ਬਾਕੀ ਫੇਸ ਬਿਊਟੀ, ਬਰੀਡ ਬਰੂਡ ਤੇ ਉਹ ਮੰਨ ਕੇ ਬਰੀਕੀਆਂ ਬਰੂਕੀਆਂ ਦਿਖਾ ਦੇ ਬੈਠ ਦੀਆਂ ਕਿੰਨੀਆਂ ਆਈਆਂ।
ਹੂੰ ਕਿੰਨਾ ਕੁ ਦੁੱਧ ਦੇ ਦੂ ਬਾਈ ਆਸ ਸਮੇਂ ਤੇ ਆ?
ਬੋਲਾ ਡਾਕਟਰ ਮੰਨ ਕੇ ਚੱਲ ਸੱਤ ਕਿਲੋ ਤੜਕੇ ਕੱਢਿਆ ਹੈਗਾ, ਸੱਤ ਕਿਲੋ ਹੀ ਕੱਲ ਕੱਢੇ।
ਹੂੰ
ਸੀਲ ਠੰਡੀ ਦਿਖਾ ਦੇ ਗਏ, ਪਹਿਲਣ ਵੱਛੀ ਹੈ ਡਾਕਟਰ, ਨਾ ਤੇ ਅਸੀਂ ਇਹਦੀ ਪਹਿਲਣ ਵੱਛੀ ਨੂੰ ਥਾਣ ਲੱਗੇ।
ਹੂੰ ਸਹੀ ਗੱਲ ਆ ਬਾਈ,
ਬਾਕੀ ਲੇਵਲ ਲੂਵਲ ਦੀ ਕੁਆਲਿਟੀ ਵੱਛੀ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ ਫੀਸ ਚੈੱਕ ਕਰੋ ਬਈ, ਲੇਵਾ ਕਮਾਲ, ਫਾੜੀ ਵਾਲਾ ਆਰਡਰ ਹੈ ਕਿ ਨਹੀਂ?
ਬਾਕੀ ਲੇਵਾ ਦਿਖਾਏ ਡਾਕਟਰ ਵੱਛੀ ਦਾ ਤਾਂ ਹੱਥ ਨੂੰ ਡਾਕਟਰ ਨੇ ਕੁਛ ਹੋਰ ਹੀ ਬਣ ਜਾਣਾ ਥੱਲੇ ਦਾ। ਫਾੜੀ ਵਾਲਾ ਡਾਕਟਰ ਚੌਂਕ ਚੌਂਕ ਦਿਖਾ ਦੇ, ਫੇਸ ਫੂਸ ਵੱਛੀ ਦਾ ਕਿੰਨਾ ਚੰਗਾ।
ਹੂੰ ਸਹੀ ਗੱਲ ਆ। ਮੁੱਲ ਜਾਇਜ਼ ਹੀ ਹੋਊ ਬਾਈ।
ਮੁੱਲ ਜਮਾ ਜਾਇਜ਼ ਡਾਕਟਰ, ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਮੋਬਾਈਲ ਨੰਬਰ ਬੋਲਿਓ। ਹੂੰ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਵੱਛੀ ਦੇਤੀ ਨੇ, ਬੜੀ ਚੰਗੀ ਆ ਨਾ ਬੱਚੀ, ਬੜੀ ਚੰਗੀ ਆ ਬਾਈ।
ਹਾਂ ਇਹਨੇ ਵੱਛੀ ਤੇ ਡਾਕਟਰ ਬਹੁਤ ਨਜਾਇਜ਼ ਚੰਗੀ ਕੁਆਲਿਟੀ ਦੀ ਹੈਗੀ।
ਬਰੀਡ ਚੈੱਕ ਕਰੋ ਵੱਛੀ ਦੀ, ਕਿਆ ਬਾਤ ਆ ਬਾਈ, ਡਾਇਮੰਡ ਪੀਸ ਆ ਨਾ ਬੱਚੀ।
ਦੇ ਦੇ ਡਾਕਟਰ ਵੱਛੀ। ਹਾਂ ਬਈ, ਇੱਕ ਨਾ ਇੱਕ ਫਰੀ ਹੈ ਡਾਕਟਰ ਅੱਜ ਤਾਂ
ਹੂੰ ਹਾਂ, ਖੁਦ ਗਾਂ ਵੀ ਚੰਗੀ ਆ ਬਾਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਕਿਆ ਬਾਤ ਆ ਬਾਈ।
ਫਸੀ ਫਿਰਦੀ ਡਾਕਟਰ ਥੱਲੋਂ ਵੀ। ਇਹ ਬੋਲੀ ਇਹ ਵੀ ਕੱਲ ਕਦੀ ਸੂਈ ਵਾ ਡਾਕਟਰ, ਸੀਲ ਠੰਡੀ ਇਹ ਵੀ ਬਹੁਤ ਆਈ ਕਿ ਮਰਜੀ ਬੈਠਾ ਰਹੇ ਥੱਲੇ।
ਹੂੰ ਠੀਕ ਆ। ਹੂੰ ਬਰੀਡ ਵੀ ਬਹੁਤ ਹੈ ਯਾਰ ਬਾਈ।
ਬਰੀਡ ਬਹੁਤ ਆ ਡਾਕਟਰ, ਕੱਦ ਵਜਨ ਬਹੁਤ ਹੈਗਾ ਬੈੜ ਦਾ।
ਹਾਂ, ਮੁੱਲ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਬੱਚਾ ਵੀ ਮਗਰ ਵੱਛੀ ਆ। ਧੰਨਵਾਦ।